ਵਾਲਮੀਕੀ ਭਾਈਚਾਰੇ ਵੱਲੋਂ ਜਿਹੜੇ ਕੱਲ ਭੰਡਾਰੀ ਪੁਲ ਨੂੰ ਜਾਮ ਕਰਨ ਦੀ ਕਾਲ ਸੀਗੀ ਤੇ ਉੱਥੇ ਧਰਨਾ ਲਾਉਣ ਦੀ ਕਾਲ ਸੀ, ਉਹ ਮਸਲਾ ਹੈਗਾ ਇੱਕ ਸੌ ਸੈਂਤੀ ਨੰਬਰ ਮੁਕੱਦਮਾ ਹੈ ਛੇਹਰਟੇ ਥਾਣੇ ਦਾ ਇਸੀ ਸਾਲ ਦਾ। ਤੇ ਕੱਲ ਇਹਨਾਂ ਨੇ ਵੀਹ ਨੌ ਦੋ ਹਜ਼ਾਰ ਚੌਵੀ ਨੂੰ ਉੱਥੇ ਧਰਨਾ ਲਾਉਣਾ ਸੀ। ਉਹਦੇ ਤਹਿਤ ਅੱਜ ਸਾਡੀ ਵਾਲਮੀਕੀ ਭਾਈਚਾਰੇ ਨਾਲ ਮੀਟਿੰਗ ਹੋਈ। ਇਹਨਾਂ ਦੀ ਕੁਝ ਡਿਮਾਂਡ ਸੀਗੀਆਂ ਜਿਨ੍ਹਾਂ ਨੂੰ ਅਸੀਂ ਐਜ਼ ਅ ਟੀਮ ਨੇ ਸੁਣਿਆ। ਬਾਅਦ 'ਚੋਂ ਮਾਨਯੋਗ ਅ, ਪੁਲਿਸ ਕਮਿਸ਼ਨਰ ਸਾਹਿਬ ਸ਼੍ਰੀ ਢਿੱਲੋਂ ਸਾਹਿਬ, ਉਹਨਾਂ ਨਾਲ ਡਿਸਕਸ਼ਨ ਹੋਈ ਸਾਡੀ ਫੋਨ ਤੇ, ਤੇ ਉਹਨਾਂ ਨੇ ਇੱਕ ਸਪੈਸ਼ਲ ਇਨਵੈਸਟੀਗੇਟਿੰਗ ਟੀਮ ਦਾ ਗਠ- ਗਠਨ ਕੀਤਾ ਹੈ, ਜਿਹਦੇ ਵਿੱਚ ਮਿਸਟਰ ਅਭਿਮਨਿਊ ਰਾਣਾ ਏਡੀਸੀਪੀ ਟੂ ਉਹ ਚੇਅਰਮੈਨ ਹੋਣਗੇ, ਏਸੀਪੀ ਵੈਸਟ ਉਹ ਮੈਂਬਰ ਨੇ, ਮਿਸਟਰ ਨੀਰਜ ਉਹ ਵੀ ਮੈਂਬਰ ਨੇ ਅਤੇ ਐਸਐਚਓ ਛੇਹਰਟਾ ਉਹ ਵੀ ਮੈਂਬਰ ਨੇ। ਉਹਦੀ ਓਵਰਆਲ ਸੁਪਰਵਿਜ਼ਨ ਮੇਰੇ ਕੋਲ ਹੋਏਗੀ as D C P law and order. ਤੇ ਅਸੀਂ ਟਾਈਮ ਬਾਉਂਡ ਕਰ ਰਹੇ ਹਾਂ ਤੇ ਜਲਦ ਤੋਂ ਜਲਦ ਅਸੀਂ ਸਿਟ ਦੀ ਪ੍ਰੋਸੀਡਿੰਗਸ ਖਤਮ ਕਰਕੇ ਅਸੀਂ ਅ, ਤੁਹਾਨੂੰ ਦੱਸ ਦਾਂਗੇ ਜੀ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਹੈ, ਕਿਉਂਕਿ ਲੋਕ ਕਾਫੀ ਇਸ ਨੂੰ ਲੈ ਕੇ ਚਰਚਾ ਕਰ ਰਹੇ ਸੀ ਜੀ ਕਿ
ਨਹੀਂ, ਸ਼ਹਿਰ ਵਾਸੀ ਨੂੰ ਇਹ ਅਪੀਲ ਹੈ, ਕੱਲ ਆਰਾਮ ਨਾਲ ਸਾਰੇ ਪਾਸੇ ਫ੍ਰੀ ਐਂਡ ਫੇਅਰ ਮੂਵਮੈਂਟ ਹੈਗੀ ਹੈ, ਕੋਈ ਬੰਦ ਨਹੀਂ ਹੈ। ਸਾਡੇ ਭਾਈਚਾਰੇ ਨਾਲ ਗੱਲ ਹੋ ਗਈ ਹੈ ਤੇ ਕੱਲ ਕੋਈ ਵੀ ਭੰਡਾਰੀ ਪੁਲ ਤੇ ਨਹੀਂ ਬੰਦ ਹੋਏਗਾ।
ਠੀਕ। ਤੇ ਕਿੰਨੇ ਦੇ ਦੇਰ ਦਾ ਜਾਮ ਰੱਖਣਾ ਸੀ ਕੱਲ, ਇਹਨਾਂ ਨੇ ਕੁਝ ਤੁਹਾਨੂੰ ਦੱਸਿਆ?
ਕੱਲ ਇਹਨਾਂ ਧਰਨਾ ਲਾਣਾ ਸੀਗਾ ਡਿਮਾਂਡਸ ਦੇ ਤਹਿਤ ਤੇ ਉਸ ਮੁਤਾਬਿਕ ਆਪਣਾ ਹੁਣ ਤਾਂ ਚਲੋ ਕੰਨ- ਗੱਲ ਹੀ ਖਤਮ ਹੋ ਗਈ ਜੀ ਆਪਣਾ, we have reached a consensus.
Sir, ਮੰਗਾਂ ਕਿਸ ਚੀਜ਼ ਦੀਆਂ ਸਨ?
ਮੰਗਾਂ ਇਹਨਾਂ ਦੀ ਹੈਗੀ ਕਿ ਇੱਕ ਤਾਂ ਐਸਸੀ ਐਸਟੀ ਐਕਟ ਲਾਉਣ ਦਾ ਹੈਗਾ, ਨੰਬਰ ਦੋ ਹੋਰ ਵੀ ਹੈ ਅ, ਚਾਰ ਪੰਜ ਲੋਕ ਦਾ ਦੱਸ ਰਹੇ ਜਿਹੜੇ ਅ, ਜਦੋਂ ਲੜਾਈ ਹੋਈ ਸੀ ਇਸ ਅ, ਜਦੋਂ ਮਰਜ ਅ, ਮ- ਮੁਕੱਦਮਾ ਦਰਜ ਹੋਇਆ ਸੀ, ਨਾਮਜ਼ਦ ਕਰਨ ਦਾ ਹੈਗਾ ਤੇ ਉਹਨਾਂ ਨੂੰ ਨਾਮਜ਼ਦ ਕਰਨ ਦਾ ਹੈ ਤੇ ਅਸੀਂ ਦੇਖ ਲਾਂਗੇ ਐਜ਼ ਅ ਸਿਟ।
ਪੂਰਾ ਸਹਿਯੋਗ ਪੁਲਿਸ ਵੱਲੋਂ ਕੀਤਾ ਗਿਆ ਜੀ?
ਬਿਲਕੁਲ ਜੀ।
ਆਪਸੀ ਸਹਿਮਤੀ ਬਣ ਗਈ ਜੀ?
ਬਿਲਕੁਲ ਜੀ।
ਪਿਛਲੇ ਦਿਨੀ ਗੁਰੂ ਕੀ ਵਡਾਲੀ ਦੇ ਵਿੱਚ ਇੱਕ ਸ਼ਰਾਰਤੀ ਬੰਦਿਆਂ ਵੱਲੋਂ ਕੁਝ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ ਸੀ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਸਮੂਹ ਸਿੱਖ ਭਾਈਚਾਰੇ ਨੇ ਜਿਹੜਾ ਉਹਦੀ ਨਿਖੇਧੀ ਕੀਤੀ। ਉਹਦੇ ਸਬੰਧ ਵਿੱਚ ਹੀ ਅ, ਪ੍ਰਸ਼ਾਸਨ ਦੀ ਢਿੱਲੀ ਕਾਰਵਾਈ ਜਿਹੜੀ ਆ ਦੇਖਣ ਨੂੰ ਮਿਲੀ ਔਰ ਉਹਨਾਂ ਨੇ ਕੁਝ ਬੰਦੇ ਜਿਹੜੇ ਆ ਨਜ਼ਰਅੰਦਾਜ਼ ਕੀਤੇ, ਉਹਨਾਂ ਨੂੰ ਨਾਮਜ਼ਦ ਕਰਨਾ ਸੀ। ਕੁਝ ਸਮਾਜ ਦੀਆਂ ਹੋਰ ਮੰਗਾਂ ਸੀ ਜਿਹੜੀਆਂ ਅਜੇ ਤੱਕ ਨਹੀਂ ਮੰਗੀਆਂ ਸੀ, ਜਿਹਦੇ ਸਬੰਧ ਵਿੱਚ ਸਮੂਹ ਵਾਲਮੀਕ ਤੇ ਮਜਬੀ ਸਿੱਖ ਭਾਈਚਾਰੇ ਨੇ, ਨਿਹੰਗ ਸਿੰਘ ਜਥੇਬੰਦੀਆਂ, ਰੰਗਰੇਟਾ ਜਥੇਬੰਦੀਆਂ ਨੇ ਕੱਲ ਵੀਹ ਸਤੰਬਰ ਨੂੰ ਜਿਹੜਾ ਭੰਡਾਰੀ ਪੁਲ ਤੇ ਇੱਕ ਵੱਡਾ ਪ੍ਰਦਰਸ਼ਨ ਕਰਨਾ ਸੀ ਆਪਣੀਆਂ ਮੰਗਾਂ ਮਨਾਉਣ ਲਈ। ਉਹਦੇ ਸਬੰਧ ਵਿੱਚ ਹੀ ਅ, ਸੰਤ ਸਾਡੇ ਬੈਠੇ ਨੇ ਬ- ਬਾਬਾ ਨਛੱਤਰਨਾਥ ਜੀ। ਇਹਨਾਂ ਨੂੰ ਜਦੋਂ ਇਹ ਆਪਣਾ ਡੀਸੀਪੀ ਸਾਹਿਬ ਦੀ ਕਾਲ ਆਈ ਤੇ ਅੱਜ ਦੁਪਹਿਰ ਬਾਹਰ ਸਾਡੀਆਂ ਜਿਹੜੀਆਂ ਇਹਨਾਂ ਨਾਲ ਮੀਟਿੰਗਾਂ ਹੋਈਆਂ ਤੇ ਇਹ ਤੈਅ ਹੋਇਆ ਹੈ ਕਿ ਜੋ ਮੰਗਾਂ ਮੰਨ ਲਈਆਂ ਉਹਨਾਂ ਨੇ, ਇੱਕ ਸਿੱਟ ਤਿਆਰ ਕਰ ਦਿੱਤੀ ਗਈ ਹੈ ਔਰ ਦੋਸ਼ੀਆਂ ਨੂੰ ਜਿਹੜਾ ਵਾ ਉਹ ਕਟਹਿਰੇ ਦੇ ਜਲਦੀ ਤੋਂ ਜਲਦੀ ਜਿਹੜਾ ਖੜਾ ਕੀਤਾ ਜਾਏਗਾ ਔਰ ਬਣਦੀ ਕਾਨੂੰਨੀ ਜਿਹੜੀ ਹੈ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ। ਇਹਦੇ ਨਾਲ ਦੇ ਨਾਲ ਇੱਕ ਮੈਂ ਆਪਣੇ ਲੋਕਲ ਜਿਹੜਾ ਭਾਈਚਾਰਾ, ਸਾਡੇ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ, ਉਹਨਾਂ ਵੱਲੋਂ ਮੇਰੀ ਡਿਊਟੀ ਲਾਈ ਗਈ ਆ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਰੰਗਰੇਟਾ ਜਥੇਬੰਦੀਆਂ ਤੇ ਮਜ਼੍ਹਬੀ ਸਿੱਖ ਸਮਾਜ ਵੱਲੋਂ ਜਿਹੜਾ ਮੈਂ ਇਸ ਵੇਲੇ ਹਾਜ਼ਰੀ ਭਰ ਰਿਹਾ। ਬਾਕੀ ਦੀ ਜਿਹੜੀ ਕਾਰਵਾਈ ਆ ਉਹ ਬਾਬਾ ਜੀ ਤੁਹਾਨੂੰ ਦੱਸਣਗੇ।
ਬਾਬਾ ਜੀ, ਦੋ ਸ਼ਬਦਾਂ 'ਚ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਜੈ ਵਾਲਮੀਕੀ, ਜੈ ਗੁਰੂ ਗਿਆਨਾ ਜੀ। ਸੋ ਅੱਜ ਜ਼ਿਲ੍ਹਾ ਪ੍ਰਸ਼ਾਸਨ ਨਾਲ ਜਿਹੜੀ ਆ ਉਹ ਮੀਟਿੰਗ ਹੋ ਗਈ ਆ। ਸੋ ਉਹਨਾਂ ਨੇ ਇਹਦੇ ਸੰਬੰਧਿਤ ਇਹ ਜਿਹੜਾ ਮੁਕੱਦਮਾ ਸੀਗਾ, ਜਿਨ੍ਹਾਂ ਲੋਕਾਂ ਨੇ ਦੋਸ਼ੀਆਂ ਨੇ ਆਪਣਾ ਇਹ ਜਿਹੜੀ ਕਾਰਵਾਈ ਕੀਤੀ ਸੀਗੀ,
ਜੀ
ਦੋ ਮਿੰਟ ਉਹਨਾਂ ਦੋਸ਼ੀਆਂ ਦੇ ਉੱਤੇ ਜਿਹੜੀ ਆ ਪਰਚੇ ਦੇ ਵਿੱਚ ਬਹੁਤ ਜ਼ਿਆਦਾ ਢਿੱਲ ਕੀਤੀ ਗਈ, ਐਸਸੀ ਐਕਟ ਨਹੀਂ ਲਾਇਆ ਗਿਆ ਅਤੇ ਜਿਹੜੇ ਕੁਛ ਜਿਹੜੇ ਦੋਸ਼ੀ ਆ ਉਹ ਐਡ ਨਹੀਂ ਕੀਤੇ ਗਏ।
ਜੀ ਜੀ ਜੀ।
ਇਸ ਕਰਕੇ ਜਿਹੜਾ ਆ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਅੱਜ ਮੀਟਿੰਗ ਹੋਈ ਆ। ਕੱਲ੍ਹ ਸਾਡਾ ਬਹੁਤ ਵੱਡਾ ਜਿਹੜਾ ਪ੍ਰਦਰਸ਼ਨ ਸੀਗਾ, ਸਵੇਰੇ ਆਪਣਾ ਦਸ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਉਹ ਧਰਨਾ ਜਿਹੜਾ ਚੱਲਣਾ ਸੀਗਾ। ਸੋ ਇਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਨੇ ਬਹੁਤ ਵਧੀਆ ਰੋਲ ਪਲੇ ਕੀਤਾ ਆ, ਡੀ ਸੀ ਪੀ ਸਾਹਿਬ ਨੇ, ਅਤੇ ਇਹ ਜਿਹੜੇ ਇਹਦੇ ਸੰਬੰਧੀ ਜਿਹੜੀ ਆ ਇੱਕ ਸਿੱਟ ਬਣਾ ਦਿੱਤੀ ਗਈ ਆ। ਸੋ ਸਾਨੂੰ ਆਸ ਹੈਗੀ ਆ ਕਿ ਤੁਰੰਤ ਜਿਹੜਾ ਆ ਉਹਨਾਂ ਦੋਸ਼ੀਆਂ ਦੇ ਉੱਤੇ ਜਿਹੜੀ ਆ ਹੁਣ ਉਹਨਾਂ ਨੂੰ ਐਡ ਕਰ ਦਿੱਤਾ ਜਾਏਗਾ ਅਤੇ ਐਸਸੀ ਐਕਟ ਜਿਹੜਾ ਆ ਵਿੱਚ ਲੱਗ।